ਅ, ਗਿੱਲ ਸਾਹਿਬ, ਅੱਜ ਇੱਥੇ ਨੋਮੀਨੇਸ਼ਨ ਫਾਰਮ ਜਿਹੜੇ ਆ ਉਹ ਦਾਖਲ ਹੋ ਰਹੇ ਨੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂ, ਦੇਖੋ, ਮੈਂ ਲੁਧਿਆਣਾ ਨਗਰ ਨਿਗਮ ਦੇ ਜਿੱਥੇ ਨੋਮੀਨੇਸ਼ਨ ਫਾਰਮ ਦਾਖਲ ਹੁੰਦੇ, ਉੱਥੇ ਮੈਂ ਖੜਾ ਹੈਗਾ ਆ। ਮੇਰੇ ਪਿੱਛੇ ਜਿਹੜੇ ਨੇ ਅ, ਇਹ ਨੋਮੀਨੇਸ਼ਨ ਫਾਰਮ ਜਿਹੜੇ ਨੇ ਦਾਖਲ ਹੋ ਰਹੇ ਨੇ ਔਰ ਜਿਸ ਤਰੀਕੇ ਦੇ ਨਾਲ ਮੈਂ ਕੱਲ ਵੀ ਕਿਹਾ ਸੀਗਾ ਕਿ ਇੱਕ ਅ, ਜਿਹੜੀ ਮੌਜੂਦਾ ਸਰਕਾਰ ਹੈਗੀ ਹੈ, ਇਹ ਲੋਕਤੰਤਰ ਦਾ ਅ, ਪੂਰਾ ਘਾਣ ਕਰ ਰਹੀ ਹੈਗੀ ਹੈ, ਅ, ਕਿਉਂਕਿ ਅ, ਦੇਖੋ, ਇਹਨਾਂ ਨੇ ਸੰਡੇ ਜਿਹੜੀ ਅੱਠ ਤਰੀਕ ਨੂੰ ਨੋਟੀਫਿਕੇਸ਼ਨ ਜਾਰੀ ਕੀਤੀ ਔਰ ਨੌ ਤਰੀਕ ਨੂੰ ਇਹਨਾਂ ਨੇ ਨੋਮੀਨੇਸ਼ਨ ਦੀ ਸਟਾਰਟਿੰਗ ਕਰਤੀ ਬਾਰਾਂ ਤੱਕ ਅ, ਦਸੰਬਰ, ਅ, ਜਿਹਦੇ ਵਿੱਚ ਬਹੁਤ ਸਾਰੇ ਅਜੇ ਦੇਖੋ ਕੱਲ ਵੀ ਕੋਈ ਨੋਮੀਨੇਸ਼ਨ ਫਾਰਮ ਦਾਖਲ ਨਹੀਂ ਹੋਇਆ, ਅੱਜ ਵੀ ਅਜੇ ਤੱਕ ਕੋਈ ਨੋਮੀਨੇਸ਼ਨ ਦਾਖਲ ਕਰਨੀ ਹੈ। ਇਹਦੇ ਵਿੱਚ ਅ, ਦੇਖੋ, ਇਹ ਹੈ ਕਿ ਕਿ ਇਹ ਇੰਨੀ ਜਲਦੀ ਪ੍ਰੋਸੈਸ ਜਿਹੜਾ ਸ਼ੁਰੂ ਕੀਤਾ ਹੈਗਾ, ਖਾਸ ਕਰਕੇ ਸ਼ਹੀਦੀ ਸਾਡੇ ਪੰਦਰਵਾੜੇ ਦੇ ਵਿੱਚ ਸ਼ਹੀਦਾਂ ਦੇ, ਜਦੋਂ ਸਾਡਾ ਅ, ਅ, ਸ- ਸਰਹੰਦ ਦਾ ਸਾਕਾ, ਚਮਕੌਰ ਸਾਹਿਬ ਦਾ, ਜਿੰਨੇ ਵੀ ਸਾਡੇ ਸਾਡੇ ਜਿਹੜੇ ਸਾਕੇ ਹੁੰਦੇ ਸੀਗੇ, ਉਹਨਾਂ ਦੇ ਵਿੱਚ ਦ- ਅ, ਸ਼ਹੀਦੀ ਜਿਹੜਾ ਦਿਹਾੜਾ ਸੀਗੇ, ਦਿਹਾੜੇ ਸੀਗੇ, ਉਹਨਾਂ ਦੇ ਵਿੱਚ ਇਹ ਕੰਮ ਇਹਨਾਂ ਨੇ ਸ਼ੁਰੂ ਕਰ ਦਿੱਤਾ। ਪੰਜਾਬ ਗੌਰਮੈਂਟ ਜਿਹੜੀ ਹੈਗੀ ਆ, ਇਹ ਮਤਲਬ ਬੜੇ ਅ, ਕੋਝੇ ਤਰੀਕੇ ਨਾਲ ਜਿਹੜਾ ਲੋਕਤੰਤਰ ਦਾ ਕਤਲ ਕਰਨ ਦੀ ਕੋਸ਼ਿਸ਼ ਕਰ ਰਹੀ ਹੈ ਔਰ ਅ, ਕਿਉਂਕਿ ਐਨ ਓ ਸੀਜ਼ ਵਗੈਰਾ ਲੈਣੀਆਂ ਨੇ, ਕਾਗਜ਼ ਵਗੈਰਾ ਲੈਣੇ ਨੇ, ਉਹ ਵਿਰੋਧੀਆਂ ਦੇ ਕਾਗਜ਼ ਜਿਹੜੇ ਨਿਪਟਾਉਣ, ਸਰਕਾਰ ਨੇ ਆਪਣੀਆਂ ਕਾ ਨਾਕਾਮੀਆਂ ਛੁਪਾਉਣ ਦੇ ਚੱਕਰ ਦੇ ਵਿੱਚ ਇਹ ਜਿਹੜਾ ਹੈਗਾ ਇਹ ਪ੍ਰੋਸੈਸ ਇਹਨਾਂ ਨੇ ਇਸ ਤਰੀਕੇ ਦੇ ਨਾਲ ਕੀਤਾ ਤਾਂ ਕਿ ਜਿਹੜੇ ਵਿਰੋਧੀ ਨੇ ਉਹ ਅ, ਆਪਣੇ ਨੋਮੀਨੇਸ਼ਨ ਫਾਰਮ ਦਾਖਲ ਨਾ ਕਰ ਸਕਣ। ਸੋ ਮੈਂ ਇਲੈਕਸ਼ਨ ਕਮਿਸ਼ਨ ਨੂੰ ਅ, ਅਪੀਲ ਵੀ ਕੀਤੀ ਹੈਗੀ ਆ। ਹੁਣ ਤਾਂ ਖੈਰ ਕਿ ਅਪੀਲ ਦਾ ਕੋਈ ਰਹਿ ਨਹੀਂ ਗਿਆ ਹੈਗਾ, ਟਾਈਮ ਨਹੀਂ ਰਹਿ ਗਿਆ ਹੈਗਾ ਕਰਨ ਦਾ, ਹੁਣ ਤਾਂ ਸ਼ੁਰੂਆਤ ਜਿਹੜੀ ਆ ਉਹ ਹੋ ਚੁੱਕੀ ਹੈਗੀ ਆ। ਲੇਕਿਨ ਫਿਰ ਵੀ ਮੈਂ ਕਹਿਣਾ ਹੈਗਾ ਸੀਗਾ ਵੀ ਇਹ ਜਿਹੜੀਆਂ ਸੀ, ਇਹ ਜਨਵਰੀ ਮਹੀਨੇ ਦੇ ਵਿੱਚ ਇਲੈਕਸ਼ਨ ਹੋਣੇ ਚਾਹੀਦੇ ਸੀਗੇ। ਚਲੋ, ਜਿਸ ਤਰੀਕੇ ਦੇ ਵੀ ਨਾਲ ਹੈ, ਜਿਵੇਂ ਲੁਧਿਆਣੇ ਦੇ ਵਿੱਚ ਵੀ ਕਈ ਜਗ੍ਹਾ ਦੇ ਉੱਤੇ ਸਾਡੇ ਬੰਦੇ ਨੋਮੀਨੇਸ਼ਨ ਫਾਈਲ ਕਰਨਗੇ ਔਰ ਅ, ਔਰ ਮੈਂ ਜਿ- ਸਾਰੇ ਜਿੱਥੇ ਵੀ ਇਹ ਫਗਵਾੜੇ ਹੈਗੇ ਨੇ ਜਾਂ ਪਟਿਆਲੇ ਹੈਗੇ ਨੇ ਜਾਂ ਜਲੰਧਰ ਹੈਗਾ, ਅੰਮ੍ਰਿਤਸਰ ਹੈਗਾ, ਉੱਥੇ ਵੀ ਮੈਂ ਆਪਣੇ ਸਮੂਹ ਸਾਥੀਆਂ ਨੂੰ, ਨੈਸ਼ਨਲ ਜਸਟਿਸ ਪਾਰਟੀ ਦੇ ਜਿਹੜੇ ਸਾਡੇ ਸਾਥੀ ਨੇ, ਉਹਨਾਂ ਨੂੰ ਅਪੀਲ ਕਰਾਂਗੇ ਕਿ ਤੁਸੀਂ ਵੱਧ ਤੋਂ ਵੱਧ ਆਪਣੇ ਨੋਮੀਨੇਸ਼ਨ ਫਾਈਲ ਕਰੋ। ਅ, ਅਗਰ ਕੋਈ ਦਿੱਕਤ ਆਉਂਦੀ ਹੈ ਤੇ ਮੈਂ ਅੱਜ ਦਾ ਦਿਨ ਇੱਥੇ ਹੈਗਾ, ਕੱਲ ਮੈਂ ਨਹੀਂ, ਕੱਲ ਮੈਂ ਅ, ਸ਼ਾਇਦ ਨਹੀਂ ਹੋਵਾਂਗਾ ਤੇ ਅ, ਫਿਰ ਲੇਕਿਨ ਫੋਨ ਦੇ ਉੱਤੇ ਮੇਰੇ ਨਾਲ ਕੰਟੈਕਟ ਕਰੋ ਅਗਰ ਕੋਈ ਸਮੱਸਿਆ ਆਉਂਦੀ ਹੈ। ਇੱਥੇ ਵੀ ਮੈਂ ਦੇਖਿਆ ਹੈ ਕਿ ਆਫੀਸਰ ਸਾਹਿਬਾਨ ਨੂੰ ਆਪਾਂ ਅ, ਮੁਲਾਕਾਤ ਵੀ ਹੋਈ ਹੈ ਔਰ ਉਹਨਾਂ ਦੇ ਨਾਲ ਸਾਰੀ ਸਥਿਤੀ ਦਾ ਜਾਇਜ਼ਾ ਲਿਆ, ਕਿਵੇਂ ਹੈ, ਕਿਵੇਂ ਚ- ਚੱਲ ਰਿਹਾ ਹੈਗਾ ਉਹ। ਔਰ ਲੁਧਿਆਣੇ ਦੇ ਵਿੱਚ ਵੀ ਅਸੀਂ ਜਿਹੜਾ ਹੈਗਾ ਜ਼ੋਰ ਸ਼ੋਰ ਦੇ ਨਾਲ ਆਪਣਾ ਅ, ਜਿਹੜਾ ਨੋਮੀਨੇਸ਼ਨ ਨੇ ਜਾਂ ਕੰਟੈਸਟ ਕਰਾਂਗੇ ਨਗਰ ਨਿਗਮ। ਲੇਕਿਨ ਇਹ ਸਰਕਾਰ ਨੂੰ ਮੈਂ, ਮਾਨ ਸਰਕਾਰ ਨੂੰ ਇਹ ਕਹਿਣਾ ਕਿ ਇਹ ਤੁਸੀਂ ਲੋਕਤੰਤਰ ਦਾ ਘਾਣ ਕੀਤਾ ਹੈਗਾ ਔਰ ਇਹ ਤੁਹਾਨੂੰ ਪੁੱਠਾ ਪੈਗਾ। ਧੰਨਵਾਦ।